ਦੋਸਤੋ, ਆਪਾਂ ਪਹੁੰਚੇ ਅੱਜ ਸੀਨੀਅਰ ਪੱਤਰਕਾਰ ਕੁਲਦੀਪ ਸ਼ਰਮਾ ਜੀ ਦੇ ਘਰ, ਜੋ ਉੱਚਾ ਚੁਕਾ ਰਹੇ ਨੇ ਆਪਣਾ ਘਰ ਨੂੰ। ਨਾਲ ਬਾਈ ਜੈਕ ਮਾਰੇ ਨੇ, ਕਿਵੇਂ ਦੱਸਦੇ ਉਹਨਾਂ ਨੂੰ ਇਹ?
ਆਹ ਨੰਬਰ ਬੋਲ ਰਹੇ ਜੀ।
ਅੱਛਾ, ਨੰਬਰ ਬੋਲ ਕੇ ਦੱਸ ਦਿਓ ਇਹਨਾਂ ਨੂੰ।
ਕਿਵੇਂ ਨੰਬਰ ਬੋਲਦੇ ਆਪਣਾ, ਬੋਲ ਕੇ ਦਿਖਾਇਓ।
ਨੰਬਰ।
ਨੰਬਰ 3 ਲਾਓ ਬਾਈ ਚਿੱਟੇ ਨਿਸ਼ਾਨ ਤੇ।
ਵੀਰੇ, ਠੀਕ ਠਾਕ ਹੋ?
ਬਹੁਤ ਵਧੀਆ।
ਅੱਛਾ, ਤੇ ਘਰ ਉੱਚਾ ਚੁਕਾ ਰਹੇ ਹੋ?
ਹਾਂਜੀ ਹਾਂ।
ਠੀਕ ਹੈ।
ਘਰ ਹਰਿੰਦਰ ਜੀ ਥੋੜਾ ਜਿਹਾ ਤੋਂ 15 ਕੁ ਸਾਲ ਪਹਿਲਾਂ ਬਣਾਇਆ ਸੀਗਾ। ਘਰ ਜਿਹੜਾ ਉਹ ਗਲੀ ਦੇ ਬਰਾਬਰ ਬਰਾਬਰ ਹੋ ਗਿਆ ਸੀਗਾ।
ਠੀਕ ਹੈ।
ਸੋਚਿਆ ਵੀ ਇੱਕ ਨਵੀਂ ਤਕਨੀਕ ਨੂੰ ਵੀ ਅਪਣਾ ਕੇ ਦੇਖਿਆ ਜਾਵੇ। ਆਪਾਂ ਅਕਸਰ ਹੀ ਸੁਣਦੇ ਤੇ ਵੀ ਜੈਕਾਂ ਨਾਲ ਘਰ ਉੱਚਾ ਚੱਕਿਆ ਜਾਂਦਾ। ਮੈਂ ਸੋਚਿਆ ਵੀ ਘਰ ਨੂੰ ਉੱਚਾ ਚੁਕਾ ਕੇ ਆਪਾਂ ਵੀ ਦੇਖ ਲਈਏ।
ਠੀਕ ਹੈ। ਜੇ ਆਪਾਂ ਹੁਣ ਬੰਦਾ ਕੋਈ ਨਵਾਂ ਘਰ ਬਣਾਉਂਦਾ, ਜਿਵੇਂ ਆਪਣਾ ਤੁਹਾਡਾ ਪਹਿਲਾਂ ਐਡੀ ਬਿਲਡਿੰਗ ਬਣੀ ਹੋਈ ਹੈ, ਜੇ ਐਡੀ ਬਿਲਡਿੰਗ ਦੁਬਾਰੇ ਬਣਾਉਣੀ ਹੈ ਤੇ ਕਿੰਨਾ ਸਮਾਂ ਲੱਗ ਜੂਗਾ ਹੋਰ ਤੇ ਕਿੰਨਾ ਖਰਚਾ ਆ ਜੂ ਲਗਭਗ?
ਹਾਂ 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 ਲਗਭਗ ਹਰਿੰਦਰ ਜੀ, ਮੈਂ ਨਾ ਕਈ ਠੇਕੇਦਾਰਾਂ ਨਾਲ ਤੇ ਕਈ ਆਰਕੀਟੈਕਚਰ ਨਾਲ ਮੈਂ ਸਲਾਹ ਕੀਤੀ ਸੀ ਨਵਾਂ ਘਰ ਬਣਾਉਣ ਵਾਸਤੇ, ਤੇ ਘਰ ਆਪਣਾ ਵਧੀਆ ਪਿਆ ਸੀਗਾ, ਤੇ ਮੈਂ ਲਗਭਗ 25 ਤੋਂ 30 ਲੱਖ ਰੁਪਇਆ ਖਰਚਾ ਆਉਂਦਾ ਜੇ ਇੰਨਾ ਆਪਾਂ ਮਕਾਨ ਬਣਾਉਂਦੇ, ਤੇ ਲਗਭਗ 6 ਮਹੀਨੇ ਲੱਗਦੇ।
ਹਾਂ। ਹੂੰ। ਠੀਕ ਹੈ। ਤੇ ਹੁਣ ਮਤਲਬ ਤੁਹਾਡਾ ਕਿੰਨੇ ਚ ਤਕਰੀਬਨ ਸਰ ਜੂਗਾ?
ਹੁਣ ਫਰਸ਼ ਫਰਸ਼ ਲਾ ਕੇ, ਫਰਸ਼ ਵਗੈਰਾ ਲਾ ਕੇ ਆਪਣਾ 5 ਲੱਖ ਰੁਪਏ ਚ ਸਰ ਜੂਗਾ। ਇਹ ਉੱਚਾ ਚੁਕਾਉਣ ਤੇ ਜਿਹੜਾ ਖਰਚਾ ਹੈਗਾ ਲਗਭਗ 4 ਲੱਖ ਰੁਪਇਆ ਆਇਆ ਟੋਟਲ ਖਰਚਾ।
ਠੀਕ ਹੈ। ਮਤਲਬ ਕਾਫੀ ਘੱਟ ਅਮਾਉਂਟ 'ਚ ਮਤਲਬ ਸਰ ਜਾਂਦਾ ਹੈਗਾ।
ਹਾਂ ਹਾਂ, ਇੱਕ ਟਾਈਮ ਦੀ ਵੀ ਵੇਸਟ ਹੈ।
ਹਾਂ।
ਜਿਵੇਂ ਆਪਾਂ ਸੋਚੀਏ ਵੀ ਅੱਗੇ ਕੋਈ ਫੰਕਸ਼ਨ ਕਰਨਾ ਹੈਗਾ ਤਾਂ ਲਗਭਗ 2 ਕੁ ਮਹੀਨਿਆਂ 'ਚ ਇਹ ਸਾਰਾ ਕੰਮ ਹੈ ਇਹ ਕੰਪਲੀਟ ਹੋ ਜਾਂਦਾ ਹੈ।
ਹੂੰ। ਹੂੰ।
ਜੇ ਆਪਾਂ ਨਵਾਂ ਮਕਾਨ ਬਣਾਈਏ ਤਾਂ 6 ਮਹੀਨੇ ਤੋਂ ਸਾਲ ਵੀ ਲੱਗ ਜਾਂਦਾ।
ਠੀਕ ਹੈ।
ਹਾਂ, ਮੇਰੀ ਸਲਾਹ ਹੈਗੀ ਵੀ ਵਧੀਆ ਠੇਕੇਦਾਰ ਨੂੰ ਆਪਾਂ ਲੈ ਕੇ ਘਰ ਨੂੰ ਉੱਚਾ ਚੁਕਾਇਆ ਜਾਂਦਾ, ਕੋਈ ਰਿਸਕੀ ਕੰਮ ਨਹੀਂ ਲੱਗ ਰਿਹਾ, ਇੱਕ ਆਸਾਨ ਜਿਹੀ ਪ੍ਰਕਿਰਿਆ ਹੈ।
ਹੂੰ। ਹੂੰ। ਹੂੰ।
ਤੇ ਪਹਿਲਾਂ ਪਹਿਲਾਂ ਜ਼ਰੂਰ ਲੱਗਦਾ ਹੈਗਾ ਵੀ ਬਹੁਤ ਔਖਾ ਕੰਮ ਹੋਊਗਾ, ਕਿਸੇ ਦੇ ਸੱਟ ਫੇਟ ਨਾ ਵੱਜੇ, ਪਰ ਜਿਹੜਾ ਠੇਕੇਦਾਰ ਹੈ ਇਹ ਬਹੁਤ ਟੈਕਨੀਕਲ ਠੇਕੇਦਾਰ ਮੈਂ ਸੋਚ ਸਮਝ ਕੇ ਬਹੁਤ ਸਰਚ ਕਰਕੇ ਚੁਣਿਆ ਸੀ ਤੇ ਮੈਨੂੰ ਕੋਈ ਸਮੱਸਿਆ ਨਹੀਂ ਆਈ।
ਹੂੰ। ਹੂੰ।
ਤੇ
ਨਹੀਂ, ਇਹਦੇ ਵਿੱਚ ਫਿਰ ਇਹ ਪ੍ਰੋਪਰ ਤੁਸੀਂ ਲਿਖਤੀ ਕਰ ਕੀਤਾ ਜਾਂਦਾ ਜਾਂ ਮਤਲਬ ਕਿਵੇਂ ਕੀਤਾ ਜਾਂਦਾ ਇਹ?
ਵੈਸੇ ਮੇਰੀ ਦਰਸ਼ਕਾਂ ਨੂੰ ਸਲਾਹ ਵੀ ਹੈ ਵੀ ਠੇਕੇਦਾਰ ਨਾਲ ਬਕਾਇਦਾ ਤੌਰ ਤੇ ਕਚਹਿਰੀਆਂ ਵਿੱਚ ਜਾ